ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। CM ਮਾਨ ਨੇ ਪੰਜਾਬੀਆਂ ਦੇ ਨਾਮ ਇੱਕ ਚਿੱਠੀ ਲਿਖੀ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬੀਆਂ ਦੇ ਨਾਮ ਇੱਕ ਚਿੱਠੀ ਲਿਖੀ ਹੈ। ਰਾਸ਼ਨ ਕਾਰਡ ਦੇ ਮੁੱਦੇ ਉੱਤੇ CM Bhagwant Mann ਨੇ ਇੱਕ ਖੁੱਲ੍ਹੀ ਚਿੱਠੀ ਲਿਖੀ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ 55 ਲੱਖ ਪੰਜਾਬੀਆਂ ਦਾ ਮੁਫਤ ਰਾਸ਼ਨ ਬੰਦ ਕੀਤਾ ਜਾ ਰਿਹਾ ਹੈ। CM ਮਾਨ ਦਾ ਕਹਿਣਾ ਹੈ, ਉਹਨਾਂ ਨੇ ਕਿਹਾ ਕਿ ਕੇਂਦਰ ਵੱਲੋਂ ਪੰਜਾਬੀਆਂ ਦਾ ਜਿਹੜਾ ਕਿ ਮੁਫਤ ਰਾਸ਼ਨ ਬੰਦ ਕੀਤਾ ਜਾ ਰਿਹਾ ਤੇ ਕੁੱਲ 55 ਲੱਖ ਪੰਜਾਬੀਆਂ ਦਾ ਜਿਹੜਾ ਕਿ ਰਾਸ਼ਨ ਉਹ ਬੰਦ ਕੀਤਾ ਜਾ ਰਿਹਾ ਹੈ। BJP ਵੋਟ ਚੋਰੀ ਤੋਂ ਬਾਅਦ ਰਾਸ਼ਨ ਚੋਰੀ ਕਰ ਰਹੀ ਹੈ। ਉਹਨਾਂ ਕਿਹਾ ਹੈ ਕਿ ਮੈਂ ਇਹ ਨਹੀਂ ਹੋਣ ਦਿਆਂਗਾ। ਉਹਨਾਂ ਕਿਹਾ ਕਿ ਤੁਹਾਡਾ ਭਰਾ ਭਗਵੰਤ ਮਾਨ ਤੁਹਾਡੇ ਨਾਲ ਖੜਾ ਹੈ। ਸਾਡੀ ਟੀਮ ਘਰ ਘਰ ਜਾ ਕੇ ਹਰ ਪਰਿਵਾਰ ਦੀ ਸਥਿਤੀ ਦਾ ਪਤਾ ਲਗਾਏਗੀ। ਇਹ ਸਿਰਫ ਰਾਸ਼ਨ ਕਾਰਡ ਦੀ ਲੜਾਈ ਨਹੀਂ ਹੈ, ਇਹ ਪੰਜਾਬੀਆਂ ਦੇ ਸਨਮਾਨ ਦੀ ਲੜਾਈ ਹੈ। ਉਹਨਾਂ ਕਿਹਾ ਹੈ ਕਿ ਆਪ ਘਰ ਘਰ ਪਹੁੰਚੇਗੀ ਅਤੇ ਮੇਰੀ ਚਿੱਠੀ ਜਿਹੜੀ ਕੀ ਹੈ ਉਹ ਘਰ ਘਰ ਪਹੁੰਚਾਏਗੀ। ਤੁਹਾਨੂੰ ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਰਾਸ਼ਨ ਦੇ ਮੁੱਦੇ ਨੂੰ ਲੈ ਕੇ ਭਾਜਪਾ ਅਤੇ Aam Aadmi Party ਆਹਮੋ ਸਾਹਮਣੇ ਹੋਏ ਨੇ ਤੇ ਬੀਤੇ ਦਿਨ ਕੇਂਦਰ ਵੱਲੋਂ ਇੱਕ ਚਿੱਠੀ ਜਿਹੜੀ ਕਿ ਪੰਜਾਬ ਸਰਕਾਰ ਨੂੰ ਲਿਖੀ ਗਈ ਸੀ, ਜਿਸ ਵਿੱਚ ਕਿ ਲਗਭਗ 8 ਲੱਖ ਤੋਂ ਜ਼ਿਆਦਾ ਜਿਹੜੇ ਕਿ ਲੋਕਾਂ ਦੇ ਆ ਘਰਾਂ ਦੇ ਜਿਹੜੇ ਕਿ ਉਹ ਰਾਸ਼ਨ ਕਾਰਡ ਕੱਟਣ ਬਾਰੇ ਕਿਹਾ ਗਿਆ ਸੀ, ਕਿਉਂਕਿ ਇਹਨਾਂ ਦੀ ਆਮਦਨ ਜ਼ਿਆਦਾ ਦੱਸੀ ਗਈ ਸੀ ਜਾਂ ਚਾਰ ਪਹੀਆ ਵਾਹਨ ਜਾਂ ਜਿਹੜੀ ਕਿ ਰਿਟਰਨ ਓਵਰਾਂ ਜ਼ਿਆਦਾ ਦੱਸੀਆਂ ਗਈਆਂ ਸੀ, ਜਿਸ ਕਾਰਨ ਕਿ ਇਹਨਾਂ ਦੇ ਰਾਸ਼ਨ ਕਾਰਡ ਜਿਹੜੇ ਕਿ ਕੇਂਦਰ ਵੱਲੋਂ ਕੱਟੇ ਜਾਣੇ ਸੀ। ਤੇ ਇਸ ਤੋਂ ਪਹਿਲਾਂ KYC ਦੇ ਨਾਮ ਤੇ ਵੀ ਜਿਹੜੇ ਕਿ ਕਈ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਕਿ ਲੋਕ ਉਹ ਰਾਸ਼ਨ ਤੋਂ ਵਾਂਝੇ ਆ। ਤੇ ਉਸ ਤੋਂ ਬਾਅਦ ਜਦੋਂ ਇਹ ਚਿੱਠੀ ਆਈ ਤਾਂ ਪੰਜਾਬ ਦੀ ਸਿਆਸਤ ਭਖ ਗਈ। Aam Aadmi Party ਨੇ ਇਸ ਨੂੰ ਇੱਕ ਵੱਡਾ ਮੁੱਦਾ ਬਣਾਇਆ ਹੋਇਆ ਹੈ ਤੇ ਲਗਾਤਾਰ ਜਿਹੜੇ ਕਿ ਭਾਜਪਾ ਦੇ ਆਗੂ ਨੇ ਉਹ ਵੀ ਇਸ ਗੱਲ ਉੱਤੇ ਆਪ ਨੂੰ ਘੇਰਦੇ ਨੇ ਅਤੇ ਕਹਿੰਦੇ ਨੇ ਕਿ ਪੰਜਾਬ ਸਰਕਾਰ ਜਿਹੜਾ ਕਿ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੀ, ਜਿਸ ਕਾਰਨ ਕਿ ਕੇਂਦਰ ਨੇ ਇਹ ਸਭ ਕੁਝ ਬੰਦ ਕੀਤਾ ਹੈ। ਤਾਂ ਹੁਣ CM Bhagwant Mann ਨੇ ਇੱਕ ਚਿੱਠੀ ਲਿਖੀ ਹੈ ਪੰਜਾਬੀਆਂ ਦੇ ਨਾਮ। ਉਹਨਾਂ ਕਿਹਾ ਕਿ ਮੈਂ ਤੁਹਾਡੇ ਨਾਲ ਖੜ੍ਹਾ ਤੇ ਤੁਹਾਡਾ ਰਾਸ਼ਨ ਬਿਲਕੁਲ ਵੀ ਬੰਦ ਨਹੀਂ ਹੋਣ ਦਿਆਂਗਾ। Bureau report, Chardikla Time TV.
Subscribe ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।